ਡਾਕਟਰ ਸਾਹਿਬ, ਇੱਕ ਗੱਲ ਤੁਹਾਡੇ ਤੋਂ ਹੋਰ ਪੁੱਛਣੀ ਚਾਹੁੰਦੇ ਸੀਗੇ ਕਿ ਬੜੇ ਵਾਰੀ ਡਾਕਟਰ ਇਹ ਤਾਂ ਦੱਸ ਦਿੰਦੇ ਆ ਕਿ ਤੇਰੇ 'ਚ ਮੈਗਨੀਸ਼ੀਅਮ ਦੀ ਘਾਟ ਆ, ਤੇ ਉਹ ਮੈਗਨੀਸ਼ੀਅਮ ਦੀ ਘਾਟ ਕਿਵੇਂ ਪੂਰੀ ਹੋਵੇ, ਬੰਦਾ ਕੀ ਖਾਵੇ ਜੀ?
ਹਾਂਜੀ, ਸੋ ਸਭ ਤੋਂ ਪਹਿਲਾਂ ਸਾਨੂੰ ਪਤਾ ਹੋਵੇ ਵੀ ਡਾਕਟਰ ਨੇ ਓਕੇ ਕਰਤਾ ਵੀ ਮੈਗਨੀਸ਼ੀਅਮ ਲਾਸ 'ਚ ਹੈ, ਸਾਨੂੰ ਸੋਰਸ ਜ਼ਰੂਰ ਪਤਾ ਹੋਣ। ਬੀਇੰਗ ਇਹ ਸਾਡਾ ਫੀਲਡ ਹੈ, ਇਸ ਕਰਕੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਮੈਗਨੀਸ਼ੀਅਮ ਸਭ ਤੋਂ ਇੰਪੋਰਟੈਂਟ ਮਿਨਰਲ ਹੈ, ਜਿਹੜੇ ਕਿ ਉਹਦੇ ਸੋਰਸ ਸਾਨੂੰ ਪਤਾ ਹੋਣ। ਕਿ ਸਭ ਤੋਂ ਪਹਿਲਾਂ ਗ੍ਰੀਨ ਲੀਫੀ ਵੈਜੀਟੇਬਲਸ, ਅਸੀਂ ਮੋਸਟਲੀ ਵਿੰਟਰ 'ਚ ਤਾਂ ਮੋਸਟਲੀ ਇਹ ਚੱਲਦਾ ਹੀ ਰਹਿੰਦਾ ਸਾਰਾ, green leafy vegetable, dark green leafy vegetable। ਸਾਡੇ ਕੋਲੇ ਨਟਸ ਆ ਗਏ, ਸਾਡੇ ਕੋਲੇ ਸੀਡਸ ਆ ਗਏ, ਹਨਾ ਜੀ? ਸਾਡੇ ਕੋਲੇ ਅੱਗੇ ਅੱਗੇ ਲੈਗਿਊਮਸ ਸਾਡੇ ਘਰਾਂ 'ਚ ਮੋਸਟਲੀ ਅਸੀਂ ਯੂਜ਼ ਕਰਦੇ ਹਾਂ। ਚਿਕਪੀ ਆ ਗਿਆ, ਸਭ ਤੋਂ ਵੱਡਾ ਸੋਰਸ ਹੈ। ਡਾਰਕ ਜਿਹੜੇ ਤੁਹਾਡੀ ਰੈੱਡ ਗ੍ਰਾਮਸ ਆ ਗਏ ਨੇ, ਕਿਡਨੀ ਬੀਨਸ ਆ ਗਿਆ, ਤੁਹਾਡਾ ਗ੍ਰੇਨਸ ਆ ਗਏ, ਤੁਹਾਡੇ ਲੈਂਟਲਸ ਆ ਗਏ। ਮਤਲਬ ਵੀ ਜਿਹੜਾ ਮੈਗਨੀਸ਼ੀਅਮ ਹੈ, ਬਾਡੀ ਨੇ ਜਿਹੜੇ ਸੋਰਸ ਨੇ ਉਹ ਬੜੇ ਡਾਈਵਰਸਿਫਾਈ ਕਰੇ ਨੇ ਕਿ ਹਰੇਕ ਚੀਜ਼ ਤੋਂ ਅਵੇਲੇਬਲ ਹੈ। ਇਹਦੇ ਕੋਈ ਰਿਸਟ੍ਰਿਕਸ਼ਨ ਨਹੀਂ ਵੀ ਹੈ ਜਸਟ ਤੁਸੀਂ ਇਕੱਲੇ ਹੀ ਲੈਗਿਊਮਸ ਖਾਣੇ ਨੇ। ਜਦੋਂ ਬਾਡੀ ਅਸੀਂ ਬੈਲੈਂਸ ਰੱਖਦੇ ਹਾਂ in proportion to every vegetable ਆ ਰਹੇ ਨੇ, ਫਰੂਟਸ ਆ ਰਹੇ ਨੇ, ਨਟਸ ਆ ਰਹੇ ਨੇ, ਸੀਡਸ ਆ ਰਹੇ ਨੇ, ਇਹ ਸਾਰੇ ਹੀ ਡਾਇਰੈਕਟ ਸੋਰਸ ਨੇ ਮੈਗਨੀਸ਼ੀਅਮ ਦੇ।
ਬੜੇ ਵਧੀਆ ਤਰੀਕੇ ਨਾਲ ਤੁਸੀਂ ਦੱਸਿਆ ਕਿ ਮੈਗਨੀਸ਼ੀਅਮ ਦੀ ਘਾਟ ਬੰਦਾ ਕਿਵੇਂ ਪੂਰੀ ਕਰ ਸਕਦਾ ਹੈ। ਥੋੜਾ ਜਿਹਾ ਸਾਨੂੰ ਇਹ ਵੀ ਦੱਸੋ ਕਿ ਕਈ ਵਾਰ ਇਹ ਵੀ ਕਹਿ ਦਿੰਦੇ ਆ ਕਿ ਡਾਕਟਰ ਤੇਰੇ ਦੇ ਵਿੱਚ ਨਾ ਕੈਲਸ਼ੀਅਮ ਦੀ ਘਾਟ ਆ। ਤੇ ਕੈਲਸ਼ੀਅਮ ਗੋਲੀਆਂ ਤੱਕ ਚਲੋ ਖਾ ਲੂਗਾ ਬੰਦਾ, ਪਰ ਭੋਜਨ ਕਿਹੜੇ ਚੋਂ ਮਿਲ ਜਾਂਦਾ ਕੈਲਸ਼ੀਅਮ?
ਹਾਂਜੀ, ਭੋਜਨ ਕੈਲਸ਼ੀਅਮ ਦਾ ਸਭ ਤੋਂ ਵੱਡਾ ਸਾਡਾ ਡੇਅਰੀ ਪ੍ਰੋਡਕਟ ਹੈ ਜੀ, ਕਿਉਂਕਿ ਮੋਸਟਲੀ ਸਾਡੀ ਜਿਹੜੀ ਹੈ ਸਪੈਸ਼ਲੀ ਨਾਰਥ ਇੰਡੀਅਨ ਚ ਅਸੀਂ ਦੁੱਧ, ਦੁੱਧ ਦੇ ਬਾਈ ਪ੍ਰੋਡਕਟ, ਜਿਹੜੇ ਪਿੰਡਾਂ 'ਚ ਮੋਸਟਲੀ ਅਸੀਂ ਦੁੱਧ, ਪਨੀਰ, ਘਿਓ, ਮੱਖਣ, ਇਹ ਜਿਹੜੇ ਸੋਰਸ ਅਸੀਂ ਖਾਂਦੇ ਸੀ, ਇਹ ਸਾਰੇ ਹੀ ਡਾਇਰੈਕਟ ਸੋਰਸ ਨੇ ਕੈਲਸ਼ੀਅਮ ਦੇ। ਫਿਰ ਉਸ ਤੋਂ ਬਾਅਦ ਸਾਡੇ ਕੋਲੇ ਪਲਾਂਟਸ ਵੈਜੀਟੇਬਲਸ ਆ ਗਈਆਂ ਨੇ, ਉਹ ਸਾਡੇ ਕੋਲੇ ਮਸ਼ਰੂਮਸ ਵੀ ਨੇ, ਵੀਡਸ ਵੀ ਨੇ, ਤੁਹਾਡੇ ਕੋਲੇ ਸੀਰੀਅਲ ਗਰੁੱਪ ਵੀ ਆ ਗਿਆ, ਬ੍ਰੈਡ ਵੀ ਆ ਗਿਆ। ਇਹ ਸਾਰੇ ਹੀ ਅਲਟੀਮੇਟਲੀ ਕੈਲਸ਼ੀਅਮ ਹੁਣ ਪਲਾਂਟਸ ਤੋਂ, ਮੋਰਿੰਗਾ 'ਚ ਬੜੀ ਰਿਸਰਚ ਹੋ ਰਹੀ ਹੈ। ਸਾਊਥ ਅਫਰੀਕਾ 'ਚ ਜਿਹੜਾ ਮੋਰਿੰਗਾ ਇੱਕ ਪਲਾਂਟ ਹੈ, ਉਹਨੂੰ ਮਤਲਬ ਵੀ ਬੂਸਟਰ ਕਿਹਾ ਗਿਆ, ਬੂਸਟਰ ਆਫ your calcium, ਕਿਉਂਕਿ ਉਹਦੇ 'ਚ ਰਿਚੈਸਟ ਸੋਰਸ ਆਫ ਕੈਲਸ਼ੀਅਮ ਹੋਣ ਕਰਕੇ ਉਸ ਦੀ ਜਿਹੜੀ ਹੈ ਕਟਿੰਗ ਤੇ ਵੀ ਬੈਨ ਕੀਤਾ ਗਿਆ ਹੈ। ਇਸ ਕਰਕੇ ਜਿਹੜੇ ਜਿਹੜੇ ਸਾਡੀਆਂ ਪਲਾਂਟ ਸੋਰਸਿਸ ਨੇ, ਉੱਥੋਂ ਵੀ ਆ ਰਿਹਾ ਕੈਲਸ਼ੀਅਮ, then ਤੁਹਾਡੇ ਨਟਸ ਚੋਂ ਵੀ ਆ ਰਿਹਾ। ਅਲਟੀਮੇਟਲੀ ਜਦੋਂ ਅਸੀਂ ਡਾਈਵਰਸਿਫਾਈ ਕਰਦੇ ਹਾਂ ਫੂਡ ਨੂੰ, ਉਹ ਹਰੇਕ ਨਾ ਹਰੇਕ ਚੀਜ਼ ਬਾਡੀ ਉਸ ਤੋਂ ਸਿੰਥੇਸਾਈਜ਼ ਕਰ ਲੈਂਦੀ ਹੈ, specially high ratio followed by lowest ratio. So followed by lowest ratio ਸਾਰਾ ਕੁਝ ਅਸੀਂ ਜਦੋਂ ਲੈਗਿਊਮਸ, ਲੈਂਟਲ, ਬੀਨਸ ਸਾਰੀਆਂ ਚੀਜ਼ਾਂ ਖਾਂਦੇ ਹਾਂ, ਫੋਲੋਡ ਬਾਈ ਹਾਈ ਰੇਸ਼ੋ ਅਸੀਂ ਮਿਲਕ, ਮਿਲਕ ਦੇ ਬਾਈ ਪ੍ਰੋਡਕਟ ਜਦੋਂ ਵਧਾ ਲੈਂਦੇ ਆ, ਪਨੀਰ ਖਾ ਲੈਂਦੇ ਆ, ਮੱਖਣੀ ਖਾ ਰਹੇ ਹਾਂ, then ਸੋਇਆ ਆ ਗਿਆ, then ਸਾਰੀਆਂ ਚੀਜ਼ਾਂ ਚੋਂ ਹੀ ਤੁਹਾਨੂੰ ਕੈਲਸ਼ੀਅਮ ਦੇ ਸੋਰਸ ਬਾਡੀ ਡਿਰਾਈਵ ਕਰਦੀ ਹੈ।
ਅੱਛਾ, ਇੱਕ ਕਈ ਵਾਰ ਇਹ ਕਹਿ ਦਿੰਦੇ ਆ ਕਿ ਵੀ ਆਇਓਡੀਨ ਦੀ ਘਾਟ ਆ, ਤੇ ਆਇਓਡੀਨ ਕਾਹਦੇ ਚੋਂ ਜ਼ਿਆਦਾ ਪ੍ਰਾਪਤ ਹੁੰਦਾ ਹੈ?
ਹਾਂਜੀ, ਆਇਓਡੀਨ ਦਾ ਮੋਸਟਲੀ ਸਾਡੇ ਕੋਲੇ ਜਿਹੜੀਆਂ ਨੇ, ਇੱਕ ਤਾਂ ਅਵੇਲੇਬਿਲਟੀ ਬਹੁਤ ਰੇਅਰ ਹੋਣ ਕਰਕੇ ਜਿਹੜੀਆਂ ਨੇ ਅੰਡਰਗਰਾਉਂਡਸ ਵੈਜੀਟੇਬਲਸ ਨੇ, ਜਿਵੇਂ ਟਿਊਬਰਸ ਆ ਗਏ, ਪੋਟੈਟੋ ਆ ਗਏ, ਸਵੀਟ ਪੋਟੈਟੋਸ ਆ ਗਏ, ਜਿਹੜੀਆਂ ਕਿ ਉਸ ਚੋਂ ਸਾਨੂੰ ਆਇਓਡੀਨ ਦੀ ਜ਼ਿਆਦਾ ਅਵੇਲੇਬਿਲਟੀ ਹੋਣ ਕਰਕੇ ਫੇਰ ਕੰਪਨੀਆਂ ਨੇ ਕੀ ਕੀਤਾ, ਜਿਹੜੀਆਂ ਜਦੋਂ ਇਸ ਦੀ ਆਇਓਡੀਨ ਦੀ ਸਵੀਅਰ ਡੈਫੀਸ਼ੀਐਂਸੀ ਹੋਣ ਲੱਗ ਗਈ ਪਾਪੂਲੇਸ਼ਨ 'ਚ, ਇਹ ਚੀਜ਼ਾਂ ਨਹੀਂ ਬਾਡੀ ਡਿਰਾਈਵ ਕਰਦੀ ਕਿਸੇ ਵੀ ਸੋਰਸ ਤੋਂ, ਫਿਰ ਇਸ ਦੀ ਜਿਹੜੀ ਹੈ ਨਮਕ ਨਾਲ ਇਹਦੀ ਕੰਪੋਜੀਸ਼ਨ ਬਣਾ ਕੇ ਮਾਰਕੀਟ 'ਚ ਆ ਗਈ ਵੀ ਆਇਓਡੀਨ ਦਾ ਜਿਹੜਾ ਰੇਸ਼ੋ ਹੈ ਉਹ ਡਾਈਟ 'ਚੋਂ ਪੂਰੀ ਨਹੀਂ ਕਰਦੀ ਬਾਡੀ, ਓਨਾ ਸਿੰਥੇਸਾਈਜ਼ ਨਹੀਂ ਕਰਦੀ, ਕਿਉਂਕਿ ਨਮਕ ਅਸੀਂ ਡੇਲੀ ਖਾਣਾ ਹੁੰਦਾ, ਇਸ ਲਈ ਆਇਓਡਾਈਜ਼ਡ ਨਮਕ ਆਉਣ ਕਰਕੇ ਜਿਹੜੀ ਸਾਡੀ ਗੋਇਟਰ ਦੀ ਪ੍ਰੋਬਲਮ ਹੈ ਉਹ ਹੁਣ ਕਾਫੀ ਹੱਦ ਤੱਕ ਕੰਟਰੋਲ ਹੋ ਗਈ।
ਅੱਛਾ, ਕਈ ਵਾਰ ਇਹ ਵੀ ਹੋ ਜਾਂਦਾ ਕਿ ਬੰਦੇ ਕਹਿੰਦੇ ਕਿ ਜੀ ਪੋਟਾਸ਼ੀਅਮ ਦੀ ਘਾਟ ਹੋ ਗਈ ਕਿਸੇ ਬੰਦੇ ਦੇ ਵਿੱਚ, ਤੇ ਪੋਟਾਸ਼ੀਅਮ ਨੇਚਰਲ ਸੋਰਸਸ ਕੀ ਨੇ ਪੋਟਾਸ਼ੀਅਮ?
ਹਾਂਜੀ, ਪੋਟਾਸ਼ੀਅਮ ਦਾ ਸਭ ਤੋਂ ਵੱਡਾ ਸੋਰਸ ਹੈ ਜੀ ਸਾਡੇ ਕੋਲੇ, ਜੋ ਅਸੀਂ 80-90% ਸਾਡੀ ਡੇਲੀ ਡਾਈਟ 'ਚ ਯੂਜ਼ ਹੋ ਰਿਹਾ, ਉਹ ਪੋਟੈਟੋ ਹੈ, ਆਲੂ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਬਟ ਆਲੂ ਨੂੰ ਜੇ ਅਸੀਂ ਬੇਕਡ ਕਰਕੇ ਜਾਂ ਉਹਨੂੰ ਭੁੰਨ ਕੇ ਜਾਂ ਉਹਨੂੰ ਬੋਇਲ ਕਰਕੇ ਖਾਂਦੇ ਹਾਂ, ਫਿਰ ਤਾਂ ਉਹ ਮੈਕਸੀਮਮ ਰਿਟੇਨ ਰੱਖਦੀ ਹੈ ਬਾਡੀ ਉਹਦੇ ਚੋਂ ਪੋਟਾਸ਼ੀਅਮ। ਜੇ ਅਸੀਂ ਉਸ ਨੂੰ ਕਟਿੰਗ ਫਾਰਮ 'ਚ ਲੈ ਕੇ ਜਾਂਦੇ ਹਾਂ, ਫਿਰ ਉਸ 'ਚੋਂ ਪੋਟਾਸ਼ੀਅਮ ਬਾਡੀ ਲਾਸ ਕਰ ਲੈਂਦੀ ਹੈ ਕੁਕਿੰਗ ਮੈਥਡ ਰਾਹੀਂ। ਸੋ ਬੇਕਿੰਗ ਜਾਂ ਰੋਸਟਡ ਫਾਰਮ 'ਚ ਸਭ ਤੋਂ ਵੱਡਾ ਸੋਰਸ ਹੈ। ਇੱਕ ਮੀਡੀਅਮ ਸਾਈਜ਼ ਜਿਹੜਾ ਆਲੂ ਹੈ, ਉਹ 'ਚੋਂ 700 ਮਿਲੀਗ੍ਰਾਮ ਤੁਹਾਡਾ ਪੋਟਾਸ਼ੀਅਮ ਅਵੇਲੇਬਲ ਹੈ, is equal to 3 ਜਾਂ 4 ਕੇਲਿਆਂ ਦੇ ਬਰਾਬਰ ਓਨਾ ਸੋਰਸ ਮਿਲਦਾ ਹੈ। ਜੇ ਅਸੀਂ ਕੇਲਾ ਇੰਨਾ ਐਕਸਪੈਂਸਿਵ, ਮਜ਼ਦੂਰ ਬੰਦਾ ਜਿਹੜਾ ਡੇਲੀ ਕੰਮ ਕਰ ਰਿਹਾ, ਉਹ ਕੇਲਾ ਨਹੀਂ ਖਾ ਰਿਹਾ। ਜਿਵੇਂ ਬਿਹਾਰ ਦੀ ਪਾਪੂਲੇਸ਼ਨ ਸਾਡੇ ਕੋਲੇ ਸਟੱਡੀਜ਼ ਆ ਰਹੀਆਂ ਨੇ, ਉਹਦੇ they are baked farm 'ਚ, ਮਤਲਬ ਚੁੱਲ੍ਹੇ 'ਚ ਹੀ ਸਿੱਟ ਲੈਂਦੇ ਨੇ ਆਲੂ, ਉਹਨੂੰ ਜਦੋਂ ਪੂਰਾ ਰੋਸਟ ਹੋ ਜਾਂਦਾ ਤਾਂ ਉਹਨੂੰ as a form of salad ਖਾ ਲੈਂਦੇ ਆ, ਕਿ ਉਹ ਸਭ ਤੋਂ ਵੱਡਾ ਸੋਰਸ ਹੈ ਤੁਹਾਡੇ ਕੋਲੇ ਪੋਟਾਸ਼ੀਅਮ ਦਾ। ਫਿਰ ਸਾਡੇ ਕੋਲੇ ਸ਼ੱਕਰਕੰਦੀ ਆ ਗਈ, ਜਿਹਨੂੰ ਅਸੀਂ ਮਿੱਠਾ ਆਲੂ ਕਹਿੰਦੇ ਆ, ਉਹ ਸਭ ਤੋਂ ਵੱਡਾ ਸੋਰਸ ਵੈਜੀਟੇਬਲ ਦਾ ਆ ਗਿਆ, ਫੋਲੋਡ ਬਾਏ ਬਾਕੀ ਸਾਰੀਆਂ ਤੁਹਾਡੀਆਂ ਵੈਜੀਟੇਬਲਸ ਜਿੰਨੀਆਂ ਵੀ ਅਵੇਲੇਬਲ ਕਰਦੀ ਆ, ਫਰੂਟ ਹੈ, ਸਾਰੇ ਸੋਰਸਿਸ ਚੋਂ ਅਵੇਲੇਬਲ ਤਾਂ ਹੋ ਜਾਂਦਾ, ਬਟ ਅਸੀਂ ਇਸ ਨੂੰ ਕ੍ਰੋਨੋਲੋਜੀਕਲੀ ਹਾਈ ਰੇਸ਼ੋ ਤੇ ਲੋਅਰ ਰੇਸ਼ੋ 'ਚ ਡਿਵੀਜ਼ਨ ਦੇ ਦਿੰਦੇ ਆ ਵੀ ਜਦੋਂ ਇਹ ਚੀਜ਼ਾਂ ਬਾਡੀ ਸਿੱਧੇ ਡਾਇਰੈਕਟ ਲੈਂਦੀ ਹੈ, ਆਲੂ ਨੂੰ ਬੇਕਡ ਫਾਰਮ 'ਚ ਲੈਂਦੀ ਹੈ ਜਾਂ ਬੋਇਲ ਫਾਰਮ 'ਚ ਲੈਂਦੇ ਆ, ਕੇਲੇ ਖਾਂਦੇ ਆ ਜਾਂ ਫਰੂਟਸ ਹੋਰ ਖਾ ਰਹੇ ਆ, ਸਾਰੇ ਸੋਰਸਿਸ ਚੋਂ ਜਿਹੜਾ ਪੋਟਾਸ਼ੀਅਮ ਹੈ ਉਹ ਤੁਹਾਨੂੰ ਈਜ਼ੀਲੀ ਅਵੇਲੇਬਲ ਹੋ ਜਾਂਦਾ ਹੈ।
ਇੱਕ ਗੱਲ ਹੋਰ ਥੋੜ੍ਹੀ ਜਿਹੀ ਦੱਸਣੀ ਸਾਨੂੰ ਜਿਹੜੀ ਬੜੀ ਜ਼ਰੂਰੀ ਹੈਗੀ ਆ ਕਿ ਆਮ ਬੰਦਾ ਜਿਹੜਾ ਉਹ ਉਹਦੀ ਖਾਦ ਖੁਰਾਕ ਵਿੱਚ ਕੀ ਕੀ ਚੀਜ਼ਾਂ ਜਿਹੀਆਂ ਹੋਣ ਕਿ ਜਿਹਦੇ ਨਾਲ ਲਗਭਗ ਉਹਨੂੰ ਸਾਰਾ ਕੁਝ ਮਿਲ ਜਾਵੇ?
ਹਾਂਜੀ, ਸੋ ਅਲਟੀਮੇਟਲੀ ਸਾਡੀ ਜਿਹੜੀ ਬੈਲੈਂਸ, ਅਸੀਂ ਬੈਲੈਂਸ ਫੂਡ ਤੇ ਜ਼ਿਆਦਾ ਫੋਕਸ ਕਰਦੇ ਹਾਂ ਕਿ ਤੁਹਾਡੀ ਮਾਰਨਿੰਗ, ਡੇ ਟਾਈਮ ਤੇ ਈਵਨਿੰਗ ਤੇ ਨਾਈਟ ਦੀ ਜਿੰਨੀ ਵੀ ਡਾਈਟ ਆ, ਉਹ ਅਗਰ ਅਸੀਂ ਮੋਡਰੇਸ਼ਨ ਅਮਾਉਂਟ 'ਚ ਹਰੇਕ ਚੀਜ਼ ਦੀ ਅਵੇਲੇਬਿਲਟੀ ਕਰਵਾਉਂਦੇ ਆ, ਫਿਰ ਸਾਡਾ ਜਿਹੜਾ ਵਿਟਾਮਿਨਸ ਤੇ ਮਿਨਰਲ ਦੀ ਜਿਹੜੀ ਡੈਫੀਸ਼ੀਐਂਸੀ, ਉਹ ਬਾਡੀ ਪੂਰਾ ਕਰ ਲੈਂਦੀ ਹੈ। ਜਦੋਂ ਅਸੀਂ ਫੋਕਸ ਹੀ ਰਹਿੰਦੇ ਆ ਵੀ ਦਾਲ ਰੋਟੀ, ਚਾਵਲ ਰੋਟੀ ਖਾ ਕੇ ਸਫੀਸ਼ੀਐਂਟ ਹੈ, ਫਿਰ ਸਾਨੂੰ ਇਮੀਡੀਏਟਲੀ ਇਹਨੂੰ ਸਪਲੀਮੈਂਟੇਸ਼ਨ ਫਾਰਮ 'ਚ। ਸੋ ਡਾਈਵਰਸੀਫਿਕੇਸ਼ਨ ਵੀ ਤੁਹਾਡੀ ਡਾਈਟ 'ਚ ਇੱਕ ਚਪਾਤੀ ਵੀ ਆਵੇ, ਇੱਕ ਰਾਈਸ ਦਾ ਵੀ ਪਾਰਟ ਆਵੇ, ਇੱਕ ਵੈਜੀਟੇਬਲ ਦਾ ਵੀ ਆਵੇ, ਇੱਕ ਤੁਹਾਡੇ ਕੋਲੇ ਮਤਲਬ ਵੀ ਪਨੀਰ ਦੀ ਡਿਸ਼ ਆ ਜੇ। ਮਤਲਬ ਜਿੰਨਾ ਤੁਸੀਂ ਡਾਈਵਰਸੀਫਾਈ ਕਰੋਗੇ, it means ਉਹ maximum source of vitamin, minerals along with protein, carb ਤੇ ਫੈਟ ਦੇ ਸੋਰਸਸ ਬਣ ਜਾਂਦੇ ਨੇ। ਇਸ ਕਰਕੇ ਜੋ ਵੀ ਨੇਚਰ ਨੇ ਆਈਦਰ ਉਹ ਪਲਾਂਟ ਫਾਰਮ ਚ ਦਿੱਤੀ ਹੈ ਤੁਹਾਨੂੰ ਜਾਂ ਐਨੀਮਲ ਫਾਰਮ ਚ ਦਿੱਤੀ ਹੈ, ਉਹ ਤੁਹਾਡੀ ਡੇ ਟੂ ਡੇ, ਜੇ ਇੱਕ ਦਿਨ ਚ ਤੁਹਾਡੇ ਕੋਲ ਉਹ ਸਾਰੀਆਂ ਚੀਜ਼ਾਂ ਨਹੀਂ ਵੀ ਅਵੇਲੇਬਲ ਹੁੰਦੀਆਂ ਡਿਊ ਟੂ ਸਾਡੇ ਸੋਰਸਿਸ ਇੰਨੇ ਰਿਸਟ੍ਰਿਕਟਡ ਨੇ ਜਾਂ ਇਕਨੋਮਿਕਲ ਕੋਈ ਪ੍ਰੋਬਲਮ ਹੈ, ਤਾਂ ਵੀਕਲੀ ਬਾਡੀ ਕਹਿੰਦੀ ਹੈ ਵੀ ਇੱਕ ਹਫਤੇ 'ਚ ਉਹ ਚੀਜ਼ ਜ਼ਰੂਰ ਰਿਪੀਟ ਹੋਵੇ, ਜਿਸ ਕਰਕੇ ਬਾਡੀ ਉਹਨੂੰ ਸਟੋਰ ਕਰ ਲੈਂਦੀ ਹੈ ਵੀ ਇੱਕ ਹਫਤੇ ਬਾਅਦ ਹੀ ਚੀਜ਼ ਆਉਣੀ ਹੈ, ਤਾਂ ਮੈਂ ਅਗਲੇ 2, 3, 4 ਹਫ਼ਤਿਆਂ ਲਈ ਇਹ ਆਪਣੀ ਬਾਡੀ 'ਚ ਉਹ ਸਟੋਰ ਕਰ ਲੈਂਦੀ ਹੈ।